ਹਾਂਜੀ, ਆਪਾਂ ਧੋਵਾਂਗੇ ਅੱਜ ਪਰਦੇ ਤੇ ਸੌਖੇ ਤੇ ਆਸਾਨ ਤਰੀਕੇ ਨਾਲ ਪਰਦੇ ਧੋਵਾਂਗੇ, ਉਹ ਤੁਹਾਨੂੰ ਦੱਸ ਰਹੇ ਹਾਂ ਅਸੀਂ। ਦੇਖੋ, ਮਸ਼ੀਨ ਵਿੱਚ ਆਪਾਂ ਪਰਦੇ ਧੋ ਰਹੇ ਹਾਂ ਤੇ ਕਿਹੜੇ ਤਰੀਕੇ ਨਾਲ ਆਪਾਂ ਨੇ ਮਸ਼ੀਨ ਵਿੱਚ ਪਰਦੇ ਪਾਉਣੇ ਆ। ਪਰਦਿਆਂ ਨੂੰ ਐਨ ਆਪਾਂ ਨੇ ਫੋਲਡ ਕਰ ਲੈਣਾ, ਕਿਉਂਕਿ ਮਸ਼ੀਨ ਦੇ ਵਿੱਚ ਨਾ ਜੋ ਪਰਦੇ ਪਾਏ ਹੋਏ ਉਹਨਾਂ ਦੇ ਰਿੰਗ ਨਾ ਵੱਜਣ ਮਸ਼ੀਨ ਨਾਲ। ਨਾਲੇ ਤਾਂ ਮਸ਼ੀਨ ਦਾ ਨੁਕਸਾਨ ਹੋ ਜਾਂਦਾ ਜਦੋਂ ਆਪਾਂ ਇੱਦਾਂ ਪਰਦਿਆਂ ਨੂੰ ਖੁੱਲ੍ਹੇ ਮਸ਼ੀਨ 'ਚ ਸਿੱਟ ਦਿੰਦੇ ਆ, ਝਰੀਟਾਂ ਪੈ ਜਾਂਦੀਆਂ, ਕਿਉਂਕਿ ਪਲਾਸਟਿਕ ਹੀ ਹੁੰਦੀ ਆ, ਹਲਕੀ ਹੁੰਦੀ ਆ, ਜ਼ਿਆਦਾ ਹਾਰਡ ਨਹੀਂ ਹੁੰਦੀ ਉਹ। ਅਤੇ ਇਸ ਕਰਕੇ ਆਪਾਂ ਨੇ ਸੌਖੇ ਤਰੀਕੇ ਨਾਲ ਪਰਦੇ ਧੋਤੇ। ਤੁਸੀਂ ਖੁਦ ਦੇਖ ਲਓ, ਪਰਦੇ ਮੇਰੇ ਕਾਫੀ ਸੀਗੇ। ਆਹ ਦੇਖ ਲਓ, ਮਸ਼ੀਨ ਘੁੰਮ ਰਹੀ ਆ ਅਤੇ ਵਧੀਆ ਤਰੀਕੇ ਨਾਲ ਆਪਾਂ ਨੇ ਪਰਦੇ ਧੋਤੇ। ਅਤੇ ਇੱਕ ਪਾਸੇ ਆਪਾਂ ਨੇ ਸੁਕਾਏ ਪਰਦੇ, ਉਹ ਵੀ ਦੇਖ ਲਓ, ਸੌਖਾ ਅਤੇ ਆਸਾਨ ਤਰੀਕੇ ਨਾਲ ਪਰਦੇ ਸੁਕਾਏ। ਜਿੱਦਾਂ ਮੈਂ ਮਸ਼ੀਨ ਵਿੱਚ ਪਰਦੇ ਧੋਣ ਵਾਸਤੇ ਪਾਏ ਅਤੇ ਉੱਦਾਂ ਹੀ ਸੁਕਾਉਣ ਵਾਸਤੇ ਪਾ ਦਿੱਤੇ ਪਰਦੇ। ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਹੈਗੀ, ਕਿਉਂਕਿ ਮੈਂ ਹਮੇਸ਼ਾ ਹੀ ਇੱਦਾਂ ਹੀ ਪਰਦੇ ਧੋਂਦੀ ਹਾਂ। ਅਤੇ ਵੈਸੇ ਤਾਂ ਇੰਨੇ ਪਰਦੇ ਦੇਖ ਕੇ ਡਰ ਲੱਗ ਜਾਂਦਾ ਵੀ ਕਿੰਨੇ ਪਰਦੇ ਆ, ਹੈ ਨਾ, ਧੋਣ ਨੂੰ ਪ੍ਰੋਬਲਮ ਆਉਂਦੀ ਆ। ਇਸ ਕਰਕੇ ਕੋਈ ਦਿੱਕਤ ਨਹੀਂ ਆਈ ਮੈਨੂੰ ਮਸ਼ੀਨ 'ਚ ਪਰਦੇ ਧੋਣ ਵਾਸਤੇ। ਅਤੇ ਆਪਣਾ ਤਰੀਕਾ ਆਹੀ ਆ ਪਰਦੇ ਧੋਣ ਦਾ। ਤੁਸੀਂ ਜ਼ਰੂਰ ਦੱਸਣਾ ਤੁਹਾਡਾ ਤਰੀਕਾ ਕਿਹੜਾ ਪਰਦੇ ਧੋਣ ਦਾ ਅਤੇ ਕਮੈਂਟ ਬਾਕਸ ਵਿੱਚ ਜ਼ਰੂਰ ਪਾ ਦੇਣਾ ਜੀ। ਜੇ ਤੁਹਾਨੂੰ ਵੀਡੀਓ ਵੀ ਅੱਛੀ ਲੱਗੀ, ਵਧੀਆ ਲੱਗੀ ਤਾਂ ਜ਼ਰੂਰ ਦੱਸ ਦਿਓ ਮੇਰੀਆਂ ਭੈਣਾਂ, ਕਿਉਂਕਿ ਸਾਰੀਆਂ ਭੈਣਾਂ ਨੇ ਘਰ ਦਾ ਕੰਮ ਕਰਨਾ ਹੁੰਦਾ। ਇੱਕ ਪਾਸੇ ਪਰਦੇ ਧੋ ਹੁੰਦੇ ਆ ਜੀ ਅਤੇ ਦੂਸਰੇ ਪਾਸੇ ਪਰਦੇ ਸੁਕਾ ਰਹੇ ਹਾਂ ਆਪਾਂ ਬਹੁਤ ਵਧੀਆ ਤਰੀਕੇ ਅਤੇ ਆਸਾਨ ਤਰੀਕੇ ਨਾਲ। ਤੁਸੀਂ ਖੁਦ ਦੇਖ ਲਓ, ਮਾਈਂਡ ਫਰੀ ਹੋ ਕੇ ਆਪਣੇ ਪਰਦੇ ਧੋ, ਕੋਈ ਟੈਨਸ਼ਨ ਨਹੀਂ, ਕੋਈ ਲੋਡ ਨਹੀਂ ਦਿਮਾਗ 'ਤੇ, ਹੈ ਨਾ, ਕੋਈ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਪਰਦੇ ਧੋਣ ਤੋਂ। ਫਿਰ ਚਾਹੇ ਪਰਦੇ ਮਹੀਨੇ ਬਾਅਦ ਧੋ, ਉਹ ਆਪਦੀ ਇੱਛਾ ਹੈ। ਜਿਸ ਤਰ੍ਹਾਂ ਦੇ ਪਰਦੇ ਸਾਫ਼ ਸੁਥਰੇ ਆ ਤਾਂ ਅਗਲਾ 2-2.5 ਮਹੀਨੇ ਕੱਢ ਹੀ ਦਿੰਦੇ ਆ। ਇਸ ਕਰਕੇ ਆਪਾਂ ਤਾਂ 2-2.5 ਮਹੀਨੇ ਬਾਅਦ ਹੀ ਪਰਦੇ ਧੋਂਦੇ ਆ, ਕਿਉਂਕਿ ਜ਼ਿਆਦਾ ਆਪਣੇ ਕੋਲ ਇੰਨੀ ਗੰਦਗੀ ਰੱਖਦੇ ਨਹੀਂ ਆਪਾਂ। ਅਤੇ ਸਾਫ਼ ਸੁਥਰਾ ਆਪਣਾ ਵੈਸੇ ਹੀ ਸਾਰੇ ਰੂਮ ਸਾਫ਼ ਸੁਥਰੇ ਹੀ ਰਹਿੰਦੇ ਆ, ਜ਼ਿਆਦਾ ਕੋਈ ਪਰੇਸ਼ਾਨੀ ਨਹੀਂ ਆਉਂਦੀ ਮੈਨੂੰ ਪਰਦੇ ਧੋਣ ਵਿੱਚ। ਤੁਸੀਂ ਵੀ ਇੱਦਾਂ ਹੀ ਧੋ ਸਕਦੇ ਆ ਪਰਦੇ। ਚਲੋ ਜੀ, ਆਪਣੇ ਪਰਦੇ ਗਏ ਸੁੱਕ। ਹੁਣ ਦੇਖੋ, ਪਰਦੇ ਵੀ ਉੱਦਾਂ ਹੀ ਸੁੱਕ ਕੇ ਆਉਣਗੇ ਬਾਹਰ। ਅਤੇ ਜਿਸ ਤਰ੍ਹਾਂ ਮਸ਼ੀਨ ਵਿੱਚ ਧੋ ਕੇ ਆਪਾਂ ਨੇ ਦਿਖਾਏ ਤੁਹਾਨੂੰ ਰਿੰਗ, ਵੀ ਕੋਈ ਰਿੰਗ ਨਹੀਂ ਨਿਕਲਦਾ ਇਹਦਾ। ਅਤੇ ਖੁਦ ਦੇਖੋ ਤੁਸੀਂ ਆਪ, ਪਰਦੇ ਆਪਣੇ ਗਏ ਜੀ ਸੁੱਕ, ਕਿਉਂਕਿ ਪਰਦੇ ਕਾਫੀ ਸੀਗੇ। ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰੂੰਗੀ। ਮੈਂ ਵੀਡੀਓ ਉਹਦੇ ਪਰ ਬਣਾਈ ਹੋਈ ਆ ਪਹਿਲਾਂ ਮਸ਼ੀਨ ਪਰੇ, ਕਿ ਕਈ ਵਾਰ ਨਾ ਮਸ਼ੀਨ ਵਿੱਚ 1 ਰੁਪਈਆ ਜਾਂ ਕੋਈ ਹੋਰ ਚੀਜ਼ ਛੋਟੀ ਮੋਟੀ ਮਸ਼ੀਨ ਦੇ ਵਿੱਚ ਰੁਕ ਜਾਂਦੀ ਆ, ਉਹ ਫਿਰ ਪਾਣੀ ਰੁਕ ਜਾਂਦਾ ਮਸ਼ੀਨ ਦਾ, ਦਿੱਕਤ ਆਉਂਦੀ ਆ। ਅਤੇ ਉਹ ਮੈਂ ਵੀਡੀਓ ਬਣਾਈ ਹੋਈ ਆ, ਤੁਸੀਂ ਖੁਦ ਦੇਖ ਲਿਓ, ਤੁਸੀਂ ਆਪ ਹੀ ਕੱਢ ਸਕਦੇ ਹੋ, ਉਹ ਛਿੱਕਾ ਜੇ ਫਸ ਜਾਂਦਾ। ਆਹ ਦੇਖੋ, ਆਪਾਂ ਨੇ ਕੱਪੜੇ ਸੁਕਾ ਲਏ, ਪਰਦੇ ਪੂਰੇ ਸੁੱਕ ਕੇ ਬਾਹਰ ਰੱਖ ਲਏ ਆਪਾਂ ਨੇ। ਪੂਰਾ ਇਹਦੇ ਐਨ ਵਧੀਆ ਤਰੀਕੇ ਨਾਲ ਰਿੰਗ ਸਹੀ ਸਲਾਮਤ ਨਿਕਲੇ ਮਸ਼ੀਨ 'ਚੋਂ। ਤੁਸੀਂ ਆਪ ਦੇਖੋ, ਚੈੱਕ ਕਰੋ, ਤੁਹਾਡੇ ਸਾਹਮਣੇ ਹੀ ਆਪਾਂ ਨੇ ਪਰਦੇ ਧੋਤੇ ਅਤੇ ਸੁਕਾਏ ਵੀ ਆ। ਕੋਈ ਇੰਨੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਪਰਦੇ ਧੋਣ ਵਿੱਚ। ਕਈ ਵਾਰ ਆਪਾਂ ਕਹਿ ਦਿੰਦੇ ਵੀ ਹੱਥ ਨਾਲ ਧੋ ਲਓ, ਇਹਦੇ ਰਿੰਗ ਨਿਕਲ ਜਾਣਗੇ, ਪਰ ਮਸ਼ੀਨ ਵਿੱਚ ਵੀ ਇਹਦੇ ਰਿੰਗ ਨਹੀਂ ਨਿਕਲਦੇ ਜੇ ਆਪਾਂ ਆਹ ਤਰੀਕੇ ਨਾਲ ਪਰਦੇ ਧੋਵਾਂਗੇ ਅਤੇ ਇਹੀ ਤਰੀਕੇ ਨਾਲ ਪਰਦੇ ਸੁਕਾਉਣੇ ਆ। ਪਰਦੇ ਸੁਕਾਉਣ ਦਾ ਵੀ ਇਹੀ ਤਰੀਕਾ ਹੋਣਾ ਚਾਹੀਦਾ, ਕਿਉਂਕਿ ਪਰਦਿਆਂ ਨੂੰ ਫੋਲਡ ਕਰਕੇ ਉਹਦਾ ਰਿੰਗ ਨੂੰ ਪਰਦੇ ਦੇ ਵਿੱਚ ਗੱਭੇ ਕਵਰ ਕਰਕੇ ਫਿਰ ਹੀ ਮਸ਼ੀਨ ਦੇ ਵਿੱਚ ਪਾਓ ਸੁਕਾਉਣ ਵਾਸਤੇ, ਕਿਉਂਕਿ ਮਸ਼ੀਨ ਦੇ ਨਾਲ ਰਿੰਗ ਨਾ ਵੱਜਣ। ਅਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਨੀ। ਆਪਾਂ ਨੇ ਛੱਤ 'ਤੇ ਦੇਖੋ ਪਰਦੇ ਪਾਏ ਹੋਏ ਸੁੱਕਣੇ, ਕਿਹੜੇ ਤਰੀਕੇ ਨਾਲ ਸੁੱਕਣੇ ਪਾਏ ਹੋਏ ਉਹ ਵੀ ਤੁਸੀਂ ਦੇਖ ਸਕਦੇ ਆ, ਅਤੇ ਆਪਣੇ ਆਪਣੇ ਰੂਮ ਵਿੱਚ ਉਸੇ ਤਰੀਕੇ।